ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪੀਡੀਐਫਏ ਮੇਲੇ ਦੇ ਵਿੱਚੋਂ ਹੈ। ਪੀਡੀਐਫਏ ਦਾ ਮੇਲਾ ਜਿਹੜਾ ਜਗਰਾਵਾਂ ਦੇ ਵਿੱਚ ਚੱਲ ਰਿਹਾ ਦੋਸਤੋ, ਅੱਠ, ਨੌਂ ਤੇ ਦਸ ਫਰਵਰੀ ਦਾ ਇਹ ਮੇਲਾ ਸੀ। ਅੱਜ ਪਹਿਲੇ ਦਿਨ ਇਸ ਮੇਲੇ 'ਚ ਆਏ ਸੀ ਤੇ ਇੱਕ ਤੁਹਾਨੂੰ ਵੀਡੀਓ ਦਿਖਾਉਣੇ ਆ ਜਿਹਦੇ 'ਚ ਇੱਕ ਜਰਸੀ ਵਹਿੜ ਦਿਖਾਉਣੀ ਹੈ। ਜਿਹੜੇ ਵੀਰ ਨਾਲ ਗੱਲਬਾਤ ਕਰਾਂਗੇ, ਇਹਨੂੰ ਤੁਸੀਂ ਪਹਿਲਾਂ ਵੀ ਆਪਣੀਆਂ ਬਹੁਤ ਵੀਡੀਓ 'ਚ ਦੇਖਿਆ, ਕਿਉਂਕਿ ਮਦਨ ਲਾਲ ਡੇਅਰੀ ਫਾਰਮ, ਪਿੰਡ ਮੱਲੀਆਂ ਖੁਰਦ, ਸ਼ਾਹਕੋਟ ਤਹਿਸੀਲ ਤੇ ਜਲੰਧਰ ਜ਼ਿਲ੍ਹੇ ਦੇ ਨਾਲ ਇਹ ਬਾਈ ਸੰਬੰਧਿਤ ਹੈ। ਆਪਾਂ ਇਸ ਵਹਿੜ ਬਾਰੇ ਜਾਣਕਾਰੀ ਵੀ ਲਵਾਂਗੇ, ਕਿਹੜੇ ਮੁਕਾਬਲੇ 'ਚ ਇਹਨੇ ਹਿੱਸਾ ਲੈਣਾ, ਨਾਲ ਤੁਹਾਨੂੰ ਇਹਦੀ ਬਿਊਟੀ ਵੀ ਦਿਖਾਉਣੀ ਹੈ, ਇਹਦੀ ਬਰੀਡ ਦੀ ਜਿਹੜੀ ਉਹ ਤੁਹਾਨੂੰ ਪਰਖ ਹੋਊਗੀ, ਜਰਸੀ ਨਸਲ ਦੀ ਪਰਖ ਹੋਊਗੀ, ਅਡਰ ਦੀ ਫਿਟਿੰਗ ਜਿਹੜੀ ਉਹ ਵੀ ਤੁਸੀਂ ਦੇਖੋ। ਹਾਲਾਂਕਿ ਅਜੇ ਕੰਪੀਟੀਸ਼ਨ ਹੋਣਾ ਹੈ, ਪੋਜੀਸ਼ਨ ਇਹ ਕਿੰਨਵੀਂ ਹਾਸਲ ਕਰਦੀ ਉਹ ਅੱਗੇ ਜੱਜ ਸਾਹਿਬਾਨਾਂ ਨੂੰ ਪਤਾ ਹੈ, ਪਰ ਬਿਊਟੀ ਜਿਹੜੀ ਉਹ ਤੁਸੀਂ ਵੀ ਦੇਖੋਗੇ, ਤੁਹਾਡਾ ਵੀ ਮਨ ਜਿਹੜਾ ਉਹ ਖੁਸ਼ ਕਰੂਗੀ। ਆਓ ਮਿਲਦੇ ਹਾਂ ਵਿਨੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਵਿਨੇ, ਪੀਡੀਐਫਏ ਮੇਲੇ 'ਚ ਫਿਰ ਕਿੰਨੇ ਪਸ਼ੂ ਲੈ ਕੇ ਪਹੁੰਚੇ ਹੋ?
ਬਾਈ ਪਸ਼ੂ ਆਪਾਂ ਸੱਤ ਲੈ ਕੇ ਆਏ ਆ ਇੱਥੇ।
ਸੱਤ?
ਹਾਂਜੀ, ਪਹਿਲੀ ਵਾਰੀ ਆਏ ਆ ਉੱਦਾਂ।
ਪਹਿਲੀ ਵਾਰ ਆਏ ਹੋ ਮੇਲੇ 'ਚ ਤੇ ਸੱਤ ਪਸ਼ੂ ਲੈ ਕੇ ਆਏ ਹੋ।
ਹਾਂਜੀ ਬਾਈ।
ਅੱਛਾ, ਜਰਸੀ ਐਚ ਐਫ ਦੋਨੇ ਤਰ੍ਹਾਂ ਦੇ?
ਹਾਂਜੀ, ਜਰਸੀ ਤੇ ਐਚ ਐਫ ਭਾਜੀ ਦੋਨੇ ਤਰ੍ਹਾਂ ਦੇ ਲੈ ਕੇ ਆਏ ਆਪਾਂ।
ਠੀਕ ਹੈ।
ਜਰਸੀ ਇੱਕ ਲਿਆਏ ਆ ਤੇ ਬਾਕੀ ਚਾਰ ਆਪਾਂ ਹੀਫਰ ਲੈ ਕੇ ਆਏ ਆ ਤੇ ਦੋ ਲੂਣ ਵੱਛੀਆਂ ਲੈ ਕੇ ਆਏ ਆ ਦੋ ਦੰਦ ਚ।
ਹੂੰ ਠੀਕ ਹੈ। ਠੀਕ ਹੈ। ਅੱਛਾ, ਇਹ ਵੈੜ ਬਾਰੇ ਆਪਾਂ ਜੇ ਗੱਲ ਕਰੀਏ ਤਾਂ ਇਹ ਕਿੰਨਵਾਂ ਸੂਆ, ਦੰਦੋਂ ਕਿਵੇਂ ਹੈ?
ਇਹ ਭਾਜੀ ਪਹਿਲਾ ਸੂਆ ਸੂਈ ਆ ਵੈੜ, ਦੰਦੋਂ ਹੱਲੇ ਦੋ ਦੇ ਕੱਢਦੀ ਪਈ ਆ।
ਹੂੰ ਦੋਂਦ ਦੇ ਦੰਦ ਕੱਢ ਰਹੀ ਹੈ, ਸੂਆ ਇਹ ਪਹਿਲਾ ਸੂਈ ਹੈ।
ਹਾਂਜੀ, ਪਹਿਲਾ ਬਾਈ।
ਕਿੰਨੇ ਕੁ ਦਿਨ ਹੋ ਗਏ ਹੋਣਗੇ ਸੂਈ ਨੂੰ ਵਿਨੇ ਨੂੰ?
ਸੂਈ ਬਾਈ ਆਪਣੇ ਕੋ ਨੌਵੇਂ ਮਹੀਨੇ ਦੀ ਸੂਈ ਹੋਈ ਆ ਵੱਛੀ।
ਨੌਵੇਂ ਮਹੀਨੇ ਦੀ ਸੂਈ ਹੈ। ਅੱਛਾ, ਦੁੱਧ ਦੀ ਜੇ ਗੱਲ ਕਰੀਏ ਇਹਦਾ ਪੀਕ ਲੈਵਲ ਕਿੰਨਾ ਰਿਹਾ ਵਿਨੇ?
ਹੋਮ ਬਰੀਡ ਆ ਬਾਈ, ਇਹ ਪੱਚੀ ਲੀਟਰ ਤੇ ਚਲ ਗਈ ਸੀ ਵੈੜ।
ਪੱਚੀ ਲੀਟਰ ਤੇ ਚਲੀ ਗਈ ਸੀ। ਠੀਕ ਹੈ। ਕਿਹੜੇ ਸੀਮਨ ਦੀ ਹੈ ਕੁਛ ਇਹਦੀ ਸੀਮਨ ਡਿਟੇਲ?
ਇਹ ਬਾਈ ਟਾਈਸਨ ਦੀ ਆ ਵੈੜ।
ਟਾਈਸਨ ਦੀ।
ਹਾਂਜੀ।
ਅੱਗੇ ਬੱਚਾ ਇਹਨੇ ਕੀ ਦਿੱਤਾ?
ਅੱਗੇ ਬਾਈ ਪੰਜਾਹ ਜ਼ੀਰੋ ਬਾਹਠ ਦਾ ਬੱਚਾ ਦਿੱਤਾ ਸੀ ਇਹਨੇ, ਉਹ ਆਪਾਂ ਕੇ ਫਾਰਮਰ ਵੀਰ ਨੂੰ ਦੇ ਦਿੱਤਾ ਸੀ ਇਹਦਾ।
ਠੀਕ ਹੈ, ਠੀਕ ਹੈ।
ਹਾਂਜੀ
ਆਪਾਂ ਥੋੜੀ ਤੋਰ ਕੇ ਦਿਖਾਈਏ ਬਾਈ। ਦੋਸਤੋ, ਦੋ ਦੰਦ ਹੋਈ ਆ ਵੈੜ, ਹਜੇ ਹੋਣੀ ਦੰਦ ਇਹਨੇ ਤੋੜੇ ਆ।
ਜ਼ਰੂਰ ਬਾਈ।
ਪਹਿਲਾ ਸੂਆ ਸੂਈ ਆ, ਨੌਵੇਂ ਮਹੀਨੇ ਦੀ ਸੂਈ, ਅੱਜ ਦੂਜੇ ਮਹੀਨੇ ਦੇ ਵਿੱਚ ਇਹਦੀ ਮਿਲਕ ਬਿਊਟੀ ਕੰਪੀਟੀਸ਼ਨ ਇਹ ਲੜ ਰਹੀ ਹੈ। ਪੱਚੀ ਕਿਲੋ ਦੁੱਧ ਤੇ ਬਾਈ ਕਹਿੰਦਾ ਵੀ ਪੀਕ ਲੈਵਲ ਤੇ ਗਈ ਸੀ ਵੈੜ। ਬਹੁਤ ਸੋਹਣੀ ਬਰੀਡ ਕੁਆਲਿਟੀ, ਬਾਕੀ ਅਡਰ ਦੀ ਜਿਹੜੀ ਉਹ ਫਿਟਿੰਗ ਜ਼ਰੂਰ ਤੁਸੀਂ ਦੇਖੋਗੇ, ਕਾਫੀ ਚੰਗੀ ਨਜ਼ਰ ਆਉਂਦੀ ਹੈ। ਘੁਮਾ ਲਈ ਵੀ ਨੇ ਇੱਧਰ ਨੂੰ ਬਾਈ। ਬਾਕੀ ਇਹਦੇ ਕਿਉਂਕਿ ਜਿਹੜਾ ਵਜਨ ਵੀ ਉਹ ਕਿਉਂਕਿ ਦੁੱਧ ਚੰਗੇ ਤੇ ਚੱਲਦੀ ਹੈ, ਤਾਂ ਤੁਸੀਂ ਕਿਤੇ ਵੀ ਇਹਦੇ ਜਿਹੜਾ ਉਹ ਮੋਟਾ ਮਾਸ ਨਹੀਂ ਦੇਖੋਗੇ। ਅਡਰ ਦੀ ਬਣਾਵਟ ਅਗਲੇ ਪਾਸਿਓਂ ਦੇਖੋ ਦੋਸਤੋ, ਥਣ ਬਿਲਕੁਲ ਸਿੱਧੇ ਹੈ ਤੇ ਬਰੀਡ ਦੇ ਜਿਹੜੇ ਉਹ ਗੁਣ ਹੁੰਦੇ ਆ, ਕਰੈਕਟਰ ਹੁੰਦੇ ਆ। ਅਡਰ ਦੇ ਉੱਤੇ ਤੁਸੀਂ ਹਵਾਨੇ ਦੇ ਉੱਤੇ ਨਾੜਾਂ ਜਿਹੜੀਆਂ ਉਹ ਵੀ ਬਰੀਕ ਬਰੀਕ ਦੇਖੋਗੇ, ਬਹੁਤ ਸੋਹਣੀਆਂ। ਤੋਰ ਦੇ ਵੀ ਨੇ ਹੋਰ ਬਾਈ, ਉੱਪਰੋਂ ਬਿਲਕੁਲ ਸਟਰੇਟ। ਇਹ ਮੁਕਾਬਲੇ ਤੋਂ ਪਹਿਲਾਂ ਦੀ ਵੀਡੀਓ ਆ ਤੇ ਇਹੀ ਅਰਦਾਸ ਪ੍ਰਮਾਤਮਾ ਅੱਗੇ ਰਹੂਗੀ ਵੀ ਬਾਈ ਮਿਹਨਤ ਕਰਕੇ ਵੈੜ ਨੂੰ ਮੇਲੇ 'ਚ ਲੈ ਕੇ ਆਇਆ ਤੇ ਜ਼ਰੂਰ ਫੁੱਲ ਬਣਾਵੇ।
ਬਾਕੀ ਬਾਈ ਜਿਹੜੀ ਹਾਰ ਜਿੱਤ ਆ ਬਾਈ ਉਹ ਤਾਂ ਪ੍ਰਮਾਤਮਾ ਦੇ ਹੱਥ ਵੱਸ ਆ, ਪਰ ਮੇਲੇ 'ਚ ਆਉਣਾ ਬਹੁਤ ਜ਼ਰੂਰੀ ਆ।
ਹਾਂ ਬਾਈ। ਹੂੰ
ਇੱਥੇ ਆ ਕੇ ਬਾਈ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਸਿੱਖਣ ਨੂੰ ਮਿਲਦਾ ਵੀ ਨੇ, ਪਹਿਲੀ ਵਾਰ ਆਏ ਆ, ਵਧੀਆ ਲੱਗ ਰਿਹਾ।
ਵਧੀਆ, ਮੈਂ ਕਿਹਾ ਬਾਈ ਪਤਾ ਲੱਗਦਾ ਵੀ ਆਪਾਂ ਕਿਸ ਲੈਵਲ ਤੇ ਖੜੇ ਆ।
ਸਹੀ ਹੈ,
ਚਲੋ ਹਾਰ ਜਿੱਤ ਤੋਂ ਇੱਕ ਸਾਈਡ ਤੇ ਆ, ਬੰਦੇ ਨੂੰ ਬਰੀਡ ਪਤਾ ਲੱਗਦਾ ਵੀ ਕਿੱਦਾਂ ਕਿੱਦਾਂ ਦੀ ਬਰੀਡ ਆ ਤੇ ਮੈਂ ਕਿੱਦਾਂ ਦੀ ਬਰੀਡ ਤੇ ਬੈਠਾ।
ਸਹੀ ਹੈ। ਅੱਛਾ, ਜਿਹੜੇ ਭਰਾ ਹੋਰ ਵੀ ਕੰਪੀਟੀਸ਼ਨ ਚ ਆਏ ਹੋਣਗੇ ਉਹਨਾਂ ਤੋਂ ਸਿੱਖਣ ਨੂੰ ਵੀ ਮਿਲਦਾ ਹੋਊਗਾ, ਦੱਸਦੇ ਆ, ਜਾਣਕਾਰੀ ਦਿੰਦੇ ਆ।
ਬਹੁਤ ਕੁਝ ਸਿੱਖਣ ਨੂੰ ਮਿਲਦਾ।
ਲਗਭਗ ਆਪਾਂ ਨੂੰ ਸਾਰੇ ਵੀਰ ਜਾਣਦੇ ਇੱਥੇ ਜਿੰਨੇ ਵੀ ਆ।
ਠੀਕ ਹੈ।
ਆਪਾਂ ਚਲੋ ਘੱਟ ਜਾਣਦੇ ਆ, ਵੀਡੀਓ ਤੁਹਾਡੇ ਰਾਹੀਂ ਸਾਰੇ ਜਾਣਦੇ ਆ।
ਹੂੰ ਠੀਕ ਹੈ।
ਤੇ ਉਹ ਬਾਈ ਕੋਈ ਨਾ ਕੋਈ ਹਰੇਕ ਕੋਈ ਕੁਛ ਨਾ ਕੁਛ ਸਿਖਾਉਂਦਾ ਹੀ ਆਪਾਂ ਨੂੰ ਇੱਥੇ।
ਠੀਕ ਹੈ, ਹੋਰ ਤੋਰ ਅੱਗੇ ਹੋਏ ਨੇ ਇਹਨੂੰ। ਸੋ ਦੋਸਤੋ ਵੇਖੋ ਵੈੜ ਇੱਕ ਬਹੁਤ ਸੋਹਣੀ ਤੁਹਾਨੂੰ ਦਿਖਾ ਰਿਹਾ, ਜਰਸੀ ਨਸਲ, ਮਦਨ ਲਾਲ ਡੇਅਰੀ ਫਾਰਮ ਦੇ ਵਿੱਚੋਂ ਇਹ ਵੀਡੀਓ ਹੈ। ਲਿਆ ਬਾਈ ਵਾਪਸ। ਸੋ ਵਿਨੇ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ ਦੋਸਤੋ, ਤੇ ਇਸ ਤੁਸੀਂ ਵੈੜ ਨੂੰ ਦੇਖੋ, ਇਹਦੀ ਬਿਊਟੀ ਨੂੰ ਦੇਖੋ। ਸੋ ਇਹ ਪਹਿਲਣ ਵੈੜ ਦੋ ਦੰਦ ਦੋਸਤੋ ਹਜੇ ਹੋਈ ਹੈ ਤੇ ਹੁਣ ਇਹਨੇ ਕੰਪੀਟੀਸ਼ਨ 'ਚ ਜਾਣਾ, ਅੱਗੇ ਮੁਕਾਬਲਾ ਇਹਨੇ ਲੜਨਾ। ਇਹਦੇ ਚਿਹਰੇ ਦੀ ਬਣਾਵਟ, ਕੰਨ ਦੀ ਗਲਾਈ ਜਿਹੜੀ ਉਹ ਦੇਖੋ, ਕੰਨ ਜਰਸੀ ਦਾ ਹਮੇਸ਼ਾ ਛੋਟਾ ਰਹਿੰਦਾ, ਮੱਥੇ ਦੇ ਵਿੱਚ ਟੋਆ ਪੈਂਦਾ, ਉਹ ਤੁਸੀਂ ਚੀਜ਼ਾਂ ਜਿਹੜੀਆਂ ਜ਼ਰੂਰ ਨੋਟ ਕਰੋਗੇ।
ਬਾਕੀ ਬਾਈ ਆਪਣੀ ਮੁੱਲ ਨਹੀਂ ਲਈ ਹੋਈ, ਘਰ ਦੀ ਵੱਛੀ ਆ।
ਠੀਕ ਹੈ। ਅੱਛਾ, ਇਹ ਘਰ ਦੀ ਵੱਛੀ ਹੈ।
ਹਾਂਜੀ, ਛੋਟੀ ਹੁੰਦੀ ਸਾਰੀਆਂ ਬਾਈ ਫੋਟੋਆਂ ਪਈਆਂ ਆਪਣੇ ਕੋਲੇ।
ਜਿਹੜੀਆਂ ਐਚ ਐਫ ਹੈ ਉਹ ਵੀ ਫਿਰ ਘਰ ਦੀਆਂ ਹੀ ਲੈ ਕੇ ਆਏ ਹੋ?
ਹਾਂਜੀ ਬਾਈ, ਉਹ ਵੀ ਘਰ ਦੀਆਂ ਹੀ ਵੱਛੀਆਂ।
ਸੋ ਦੋਸਤੋ ਇਹ ਪਹਿਲਾਂ ਵੀ ਦੱਸਿਆ ਸੀ ਵੀ ਬਾਈ ਆਪਦਾ ਖੁਦ ਦਾ ਇੱਕ ਫਾਰਮ ਤਿਆਰ ਕਰ ਰਿਹਾ, ਸੋ ਉਸੇ ਫਾਰਮ ਦੀ ਇਹ ਬਰੀਡ ਹੈ। ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ।